ਮੈਨੂੰ ਸਾਹ ਦੀ ਪ੍ਰੋਬਲਮ ਸੀ, ਹਾਰਟ ਦੀ ਵੀ।
ਸਾਹ ਦੀ ਔਰ ਹਾਰਟ ਦੀ?
ਹਾਂਜੀ।
ਅੱਛਾ, ਤੇ ਹੁਣ ਕਿੰਨਾ ਕੁ ਫਰਕ ਹੈ ਜੀ?
ਹੂੰ। ਹਾਂ, ਠੀਕ ਹੈ ਸਰ, ਫਿਫਟੀ।
ਠੀਕ ਹੈ।
ਹਾਂਜੀ, ਬਹੁਤ ਵਧੀਆ ਵਾ।
ਅੱਛਾ, ਤੇ ਕਿੰਨੇ ਦਿਨ ਦੀ ਤੁਸੀਂ ਮੈਡੀਸਨ ਲੈ ਕੇ ਗਏ ਸੀ?
ਹਾਂਜੀ। ਵੀਹ ਦਿਨ ਦੀ ਲੈ ਕੇ ਗਏ ਸੀ।
ਤੁਸੀਂ ਵੀ ਵੀਹ ਦਿਨ ਦੇ ਲੈ ਕੇ ਗਏ ਸੀ, ਇਹ ਵੀ ਭਾਈ ਸਾਹਿਬ ਵੀ ਵੀਹ ਦਿਨ ਦੀ ਲੈ ਕੇ ਗਏ ਸੀ। ਤੇ ਵੀਹ ਦਿਨਾਂ 'ਚ ਕਿੰਨਾ ਕੁ ਤੁਹਾਨੂੰ ਲੱਗਦਾ, ਪਹਿਲਾਂ ਕੀ ਹੁੰਦਾ ਸੀ ਵੀਹ ਦਿਨ ਪਹਿਲਾਂ?
ਵੀਹ ਦਿਨ ਪਹਿਲਾਂ ਇੱਦਾਂ ਹੁੰਦਾ ਸੀ ਕਿ ਪੌੜੀਆਂ ਚੜ੍ਹਦੀ ਸੀ ਜਾਂ ਕੋਈ ਵੀ ਕੰਮ ਕਰਦੀ ਸਾਹ ਚੜ੍ਹਦਾ ਸੀ, ਅਤੇ ਹੁਣ ਬੈਟਰ ਆ।
ਹੂੰ। ਅੱਛਾ। ਅੱਛਾ, ਤੇ ਹੁਣ ਪੌੜੀਆਂ ਚੜ੍ਹਨ ਉਤਰਨ ਲੱਗੇ ਫਰਕ ਲੱਗਦਾ ਤੁਹਾਨੂੰ?
ਹਾਂਜੀ ਹਾਂਜੀ, ਪੂਰਾ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਹੋ ਗਏ ਛੇ ਮਹੀਨੇ।
ਤੇ ਛੇ ਮਹੀਨੇ ਦੀ ਪ੍ਰੋਬਲਮ ਸੀ। ਛੇ ਮਹੀਨੇ ਪਹਿਲਾਂ ਕਿਸੇ ਨੂੰ ਦਿਖਾਇਆ ਸੀ, ਕਿਸੇ ਡਾਕਟਰ ਨੂੰ? ਚਲੋ ਹਸਪਤਾਲ ਦਾ ਨਾਮ ਤਾਂ ਨਾ ਲਿਓ ਕਿਸੇ ਦਾ।
ਹਾਂਜੀ, ਹਾਂ। ਨਹੀਂ, ਅੰਗਰੇਜ਼ੀ ਦਵਾਈ ਖਾਂਦੀ ਹੁੰਦੀ, ਬੜੀ ਖਾਧੀ ਆ। ਹਾਂ, ਹਾਂਜੀ, ਬੜੀ ਖਾਧੀ ਛੇ ਮਹੀਨੇ, ਇੰਨੀਆਂ ਦਵਾਈਆਂ ਮੇਰੇ ਘਰ ਪਈਆਂ।
ਅੱਛਾ, ਛੇ ਮਹੀਨੇ ਤੋਂ ਖਾ ਰਹੇ ਸੀ। ਅੱਛਾ, ਤੇ ਜਦੋਂ ਤੁਸੀਂ ਇੱਥੇ ਆਏ ਸੀ ਤੁਹਾਨੂੰ ਕਿਹੜੀ ਗੱਲ ਡਾਕਟਰ ਸਾਹਿਬ ਦੀ ਸਭ ਤੋਂ ਵਧੀਆ ਲੱਗੀ?
ਹਾਂਜੀ। ਸਰ, ਇੱਕ ਵਹੀ ਯੂਟਿਊਬ ਤੋਂ ਹੀ ਵੇਖਿਆ ਸੀਗਾ।
ਠੀਕ ਹੈ।